ਇਹ ਭਾਈ ਮੇਰੇ ਕੋਲ ਨਾ ਕਾਫੀ ਦਿਨਾਂ ਤੋਂ ਆ ਰਿਹਾ ਵਾ। ਇੱਕ ਦਿਨ ਪਹਿਲਾਂ ਮੇਰੇ ਕੋਲ ਆਇਆ ਸੀ ਇਹ ਪੈਂਟ ਲੈਣ ਦੇ ਬਹਾਨੇ, ਤੇ ਮੈਨੂੰ ਪੈਂਟ ਪੈਂਟ ਦੇਖੀ ਇਹਨੇ ਤੇ ਮੈਨੂੰ ਕਹਿੰਦਾ, ਭਾਈ ਮੈਨੂੰ ਨਾ, ਮੈਂ ਕਿਸੇ ਕੋਲ ਕੰਮ ਕਰਦਾ, ਮੈਨੂੰ ਆਪਣਾ ਫੋਨਪੇ ਨੰਬਰ ਦੇ ਦਿਓ, ਮੈਂ ਤੁਹਾਡੇ ਅਕਾਊਂਟ 'ਚ ਨਾ ਪੈਸੇ ਪਵਾ ਦਾਂਗਾ। ਇਸ ਤਰ੍ਹਾਂ ਕਰਕੇ ਮੇਰੇ ਕੋਲ ਇਹ ਨੰਬਰ ਲੈ ਗਿਆ, ਪਰ ਮੇਰੇ ਕੋਲ ਡੇਲੀ ਇਹ ਆਉਂਦਾ ਰਿਹਾ ਵਾ, ਦੋ ਟਾਈਮ ਹੀ ਆਉਂਦਾ ਰਿਹਾ, ਭਾਈ ਆਏ ਪੈਸੇ, ਮੈਂ ਆਪਣੇ ਬਾਊ ਕੋਲ ਪੈਸੇ ਪਵਾਏ ਆ, ਆਏ ਪੈਸੇ। ਜਾਂ ਫਿਰ ਇਹ ਆਉਂਦਾ ਰਿਹਾ, ਭਾਈ ਮੈਂ ਕਿਸੇ ਮੁੰਡੇ ਕੋਲ ਪੈਸੇ ਲੈਣੇ ਆ, ਮੈਂ ਉਹਨੂੰ ਮੁੰਡੇ ਨੂੰ ਬੁਲਾਇਆ ਵਾ ਇੱਥੇ, ਦੁਕਾਨ ਤੁਹਾਡੀ ਦੇ ਐਡਰੈਸ ਦਿੱਤੇ ਦਾ ਵਾ। ਤੇ ਇੱਦਾਂ ਇਹ ਆਉਂਦਾ ਰਿਹਾ ਤੇ ਇੱਦਾਂ ਆਉਂਦਾ ਰਿਹਾ, ਮੇਰੇ ਕੋਲ ਕਸਟਮਰ ਹੁੰਦੇ ਰਹੇ ਆ, ਮੈਂ ਮੈਂ ਇਹਦੇ ਵੱਲ ਜ਼ਿਆਦਾ ਧਿਆਨ ਨਹੀਂ ਦਿੰਦਾ ਰਿਹਾ। ਇਹ ਮੇਰੀ ਦੁਕਾਨ ਤੋਂ ਨਾ ਰੋਜ਼ ਕੱਪੜੇ ਲੈ ਜਾਂਦਾ ਰਿਹਾ ਚੋਰੀ ਕਰਕੇ। ਭਾਈ ਕੋਈ ਹਿਸਾਬ ਨਹੀਂ ਆ, ਦੇਖੋ ਤੁਹਾਡੇ ਸਾਹਮਣੇ ਆ, ਤੁਸੀਂ ਕੈਮਰਾ ਇੱਧਰ ਘੁਮਾ ਲਓ। ਮੇਰੇ ਹਿਸਾਬ ਨਾਲ ਘੱਟੋ ਘੱਟ ਵੀ ਤੀਹ ਚਾਲੀ ਹਜ਼ਾਰ ਦਾ ਮਾਲ ਹੈ ਮੇਰੇ ਹਿਸਾਬ ਨਾਲ ਲੈ ਕੇ ਦਾ ਜੇ। ਇਹ ਘੱਟੋ ਘੱਟ ਵੀ ਭਾਈ ਵੀਹ ਤਰੀਕ ਤੋਂ ਆ ਰਿਹਾ ਜੇ ਤੇ ਅੱਜ ਛੇ ਸੱਤ ਤਰੀਕ ਹੋ ਗਈ ਆ। ਇਹ ਦੋ ਫੇਰੇ ਵੀ ਆਂਦਾ ਜੇ। ਇਹ ਤਕਰੀਬਨ ਉਦੋਂ ਆਂਦਾ ਜਦੋਂ ਮੈਂ ਦੁਕਾਨ ਤੇ ਨਹੀਂ ਹੋਵਾਂ। ਇਹ ਭਾਜੀ ਅੱਜ ਇਹ ਹੁਣੇ ਹੀ ਥੋੜ੍ਹੀ ਦੇਰ ਪਹਿਲਾਂ, ਤੁਹਾਨੂੰ ਫੋਨ ਕਰਨ ਤੋਂ ਪਹਿਲਾਂ ਥੋੜ੍ਹੀ ਦੇਰ ਪਹਿਲਾਂ ਆਇਆ ਵਾ ਤੇ ਮੇਰੇ ਕੋਲ ਸ਼ਰਟਾਂ ਸ਼ਰਟਾਂ ਦੇਖਣ ਦੇ ਬਹਾਨੇ ਆਇਆ। ਦੇਖੋ ਤੁਹਾਡੇ ਸਾਹਮਣੇ ਸ਼ਰਟਾਂ ਖਿਲ ਰਹੀਆਂ ਵਾ, ਤੇ ਅੱਜ ਇਹਨੂੰ ਇੱਥੇ ਹੀ ਫੜ ਲਿਆ। ਫਿਰ ਅੱਜ ਇਹ ਚੋਰੀ ਕਰਦਾ ਫੜਿਆ ਗਿਆ। ਹਾਂ, ਕੱਪੜੇ।